Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਬੀਤੇ ਦਿਨੀ ਲੁਧਿਆਣਾ ਤੋਂ ਸਾਂਸਦ ਰਵਨੀਤ ਸਿੰਘ ਬਿੱਟੂ ਅਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਅਤੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਤੋਂ ਇਲਾਵਾ ਸਾਬਕਾ ਡਿਪਟੀ ਮੇਅਰ ਸ਼ਾਮ ਸੁੰਦਰ ਮਲਹੋਤਰਾ ਲੁਧਿਆਣਾ ਪੁਲਿਸ ਕਮਿਸ਼ਨਰ ਗ੍ਰਿਫਤਾਰੀ ਦੇਣ ਦੇ ਲਈ ਪਹੁੰਚਦੇ ਨੇ, ਤਾਂ ਉੱਥੇ ਕਾਫੀ ਜ਼ਿਆਦਾ ਜਦੋਜਹਿਦ ਤੋਂ ਬਾਅਦ ਲੁਧਿਆਣਾ ਪੁਲਿਸ ਦੇ ਵੱਲੋਂ ਉਹਨਾਂ ਦੀ ਗ੍ਰਿਫਤਾਰੀ ਹੈ ਜਿਹੜੀ ਕਿ ਪਾ ਲਿੱਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਲੁਧਿਆਣਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਜਿਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਸਮੇਤ ਚਾਰੋਂ ਕਾਂਗਰਸੀ ਲੀਡਰਾਂ ਦਾ ਮੈਡੀਕਲ ਕਰਾ ਕੇ ਉਹਨਾਂ ਨੂੰ ਪਹਿਲਾਂ ਨਾਭਾ ਉਸ ਮਾਫ ਕਰਨਾ ਲੁਧਿਆਣਾ ਜੇਲ੍ਹ 'ਚ ਭੇਜਿਆ ਜਾਂਦਾ, ਉਸ ਤੋਂ ਬਾਅਦ ਨਾਭਾ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਹੈ। ਤਾਂ ਹੁਣ ਚਰਚਾਵਾਂ ਇਹ ਨੇ ਕਿ ਉਹਨਾਂ ਨੂੰ ਜ਼ਮਾਨਤ ਜਿਹੜੀ ਕਿ ਮਿਲ ਚੁੱਕੀ ਹੋਈ ਹੈ। ਜ਼ਿਆਦਾ ਗੱਲਬਾਤ ਕਰਾਂਗੇ, ਸਾਡੇ ਨਾਲ advocate ਜੀ ਐਸ ਸਿੱਬਲ ਜੀ ਮੌਜੂਦ ਨੇ। ਅ, ਸਿੱਬਲ ਸਾਹਿਬ, ਅ, ਰਵਨੀਤ ਸਿੰਘ ਬਿੱਟੂ ਨੂੰ ਜਿਹੜੀ ਕਿ ਜ਼ਮਾਨਤ ਉਹ ਕਹਿੰਦੇ ਮਿਲ ਚੁੱਕੀ ਹੋਈ ਹੈ, ਤਾਂ ਕੀ ਕੰਡੀਸ਼ਨ ਹੈ ਜਿਹੜੀ ਕਿ ਜ਼ਮਾਨਤ ਮਿਲੀ ਹੈ? ਤਾਂ ਬਾਕੀ ਚਾਰਾਂ ਨੂੰ ਵੀ ਜ਼ਮਾਨਤ ਮਿਲ ਗਈ ਜਾਂ ਫਿਰ ਇਕੱਲੇ ਰਵਨੀਤ ਸਿੰਘ ਬਿੱਟੂ ਨੂੰ ਜ਼ਮਾਨਤ ਮਿਲੀ ਹੈ?
ਰਵਨੀਤ ਸਿੰਘ ਬਿੱਟੂ ਜੀ ਦੇ ਨਾਲ ਨਾਲ ਬਾਕੀ ਵੀ ਤਿੰਨੇ ਐਪਲੀਕੈਂਟਸ ਨੂੰ ਅਦਾਲਤ ਨੇ ਪੰਜਾਹ ਹਜ਼ਾਰ ਦੇ ਮੁਚਲਕੇ ਤੇ ਅੱਜ ਰਿਲੀਜ਼ ਕਰ ਦਿੱਤਾ ਤੇ ਉਹਨਾਂ ਮੁਚਲਕੇ ਭਰ ਦਿੱਤੇ ਗਏ ਤੇ ਅੱਜ ਉਹਨਾਂ ਨੂੰ ਨਾਭਾ ਜੇਲ੍ਹ ਦੇ ਵਿੱਚੋਂ ਰਿਲੀਜ਼ ਕਰ ਦਿੱਤਾ ਜਾਏਗਾ।
ਹੂੰ ਸਰ, ਕੱਲ ਵੀ ਕਾਫੀ ਜ਼ਿਆਦਾ ਕੋਰਟ ਦੇ ਵਿੱਚ ਬਹਿਸ ਫਤਈਆ ਹੋਇਆ ਸੀਗਾ, ਅੱਜ ਵੀ ਬਹਿਸ ਹੋਈ ਹੋਣੀ ਹੈ, ਕੀ ਗੱਲਬਾਤ ਅੰਦਰ ਹੋਈ ਸੀ?
ਅਸੀਂ ਇਹ ਇਹ ਪੱਖ ਰੱਖਿਆ ਸੀਗਾ ਜੱਜ ਸਾਹਿਬ, ਮਾਣਯੋਗ ਜੱਜ ਸਾਹਿਬ ਦੇ ਅੱਗੇ ਵੀ ਜਿਹੜਾ ਪਹਿਲੇ ਤਾਂ ਇਹਨਾਂ ਦੀ ਗ੍ਰਿਫਤਾਰੀ ਹੀ ਗਲਤ ਕੀਤੀ ਗਈ ਹੈ, ਇਹਦੇ 'ਚ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਦੀ ਪਾਲਣਾ ਨਹੀਂ ਕੀਤੀ ਗਈ। ਇਸ ਤੋਂ ਇਲਾਵਾ ਅਸੀਂ ਇਹ ਆਰਗੂ ਕੀਤੇ ਸੀਗੇ ਵੀ ਗ੍ਰਿਫਤਾਰੀ ਤੋਂ ਇਲਾਵਾ ਇਹ ਵੀ ਆਰਗੂਮੈਂਟ ਕੀਤੇ ਗਏ ਸੀ ਕਿ ਇਹਦੇ ਵਿੱਚ ਜਿਹੜੇ ਸੈਕਸ਼ਨ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਇੱਕ ਸੌ ਉਣੰਜਾ ਲਾਏ ਗਏ ਹੈ, ਇਹ ਬਿਲਕੁਲ ਗਲਤ ਹਨ। ਤਿੰਨ ਸੌ ਤਰਵੰਜਾ ਜਿਹੜੇ ਸੈਕਸ਼ਨ ਹੈ ਉਹਦੇ ਵਿੱਚ ਇਹ ਇਹਦੇ ਇਨਗਰੀਡੀਐਂਟ ਹਨ ਕਿ ਜੇ ਬੰਦੇ ਨੇ ਕੋਈ ਫੋਰਸ ਯੂਜ਼ ਕੀਤੀ ਹੋਵੇ ਕਿਸੇ ਪਬਲਿਕ ਸਰਵੈਂਟ ਨੂੰ ਉਹਦੀ ਡਿਊਟੀ ਡਿਸਚਾਰਜ ਕਰਨ ਵਕਤ, ਤਾਂ ਉਹ ਤਿੰਨ ਸੌ ਤਰਵੰਜਾ ਸੈਕਸ਼ਨ ਤਾਂ ਲੱਗਦਾ ਹੈ। ਇਹਦੇ ਵਿੱਚ ਦੋ ਪ੍ਰੋਸੀਕਿਊਸ਼ਨ ਨੇ ਲਿਖਦੀ ਹੈ ਕਿ ਡੇਢ ਸੌ ਸੌ ਡੇਢ ਸੌ ਬੰਦਾ ਉੱਥੇ ਆਇਆ ਤੇ ਉਹਨਾਂ ਨੇ ਉੱਥੇ ਕਾਰਪੋਰੇਸ਼ਨ ਦਾ ਘਿਰਾਓ ਕੀਤਾ। ਤਾਂ ਅਸੀਂ ਇਹ ਕਿਹਾ ਸੀ ਵੀ ਸਾਡੀ ਇੰਟੈਂਸ਼ਨ ਦੇਖੋ, ਸਾਡਾ ਘਿਰਾਓ ਕਰਨ ਦਾ ਕੋਈ ਮਕਸਦ ਨਹੀਂ, ਸਾਡਾ ਮਕਸਦ ਇਹ ਸੀਗਾ ਵੀ ਅਸੀਂ ਇੱਕ ਮੈਮੋਰੰਡਮ ਦੇਣ ਗਏ ਸੀ ਕਾਰਪੋਰੇਸ਼ਨ ਦੇ ਵਿੱਚ ਵੀ ਤਾਂ ਜੋ ਜਿਹੜੇ ਲੋਕ ਲੁਧਿਆਣੇ ਦੇ ਕਾਰਪੋਰੇਸ਼ਨ ਭੰਗ ਹੋਣ ਤੋਂ ਬਾਅਦ ਕੌਂਸਲਰਾਂ ਦੀਆਂ ਇਲੈਕਸ਼ਨਾਂ ਨਾ ਹੋਣ ਕਾਰਨ ਜਿਹੜੀਆਂ ਤਕਲੀਫਾਂ ਨੇ, ਉਹਦਾ ਉਹ ਤਕਲੀਫਾਂ ਜਿਹੜੀਆਂ ਫੇਸ ਕਰ ਰਹੇ ਆ, ਉਹ ਪੰਜਾਬ ਲੁਧਿਆਣਾ ਦੇ ਰਿਪਰੈਜ਼ੈਂਟੇਟਿਵ ਰਿਪਰੈਜ਼ੈਂਟੇਟਿਵ ਹੋਣ ਦੇ ਨਾਤੇ ਬਿੱਟੂ ਜੀ ਨੂੰ ਆਈਆਂ ਸਨ ਤੇ ਉਹ ਮੈਮੋਰੰਡਮ ਦੇਣ ਗਏ ਸੀ।
ਇਹਨਾਂ ਨੇ ਤਾਂ ਤਾਲਾ ਆਲਰੇਡੀ ਅੰਦਰੋਂ ਲਾਇਆ ਹੋਇਆ ਸੀ,
ਤੇ ਜੇ ਕੋਈ ਅਸੀਂ ਫੋਰਸ ਯੂਜ਼ ਕਰਨੀ ਹੁੰਦੀ ਤਾਂ ਉਹਦੇ ਵਿੱਚ ਕਿਸੇ ਨੂੰ ਕੋਈ ਇੰਜਰੀ ਨਹੀਂ ਹੈ, ਕਿਸੇ ਦਾ ਕੋਈ ਮੈਡੀਕਲ ਨਹੀਂ ਹੈ, ਕਿਸੇ ਕੋਈ ਪ੍ਰਾਈਵੇਟ ਵਿਟਨੈਸ ਦਾ ਕਿਸੇ ਦਾ ਕੋਈ ਬਿਆਨ ਨਹੀਂ ਹੈ ਪ੍ਰੋਸੀਕਿਊਸ਼ਨ ਦਾ ਕਿ ਸਾਨੂੰ ਸਾਡੇ ਸਾਡੇ ਕਿਸੇ ਕਾਰਪੋਰੇਸ਼ਨ ਦੇ ਅੰਦਰ ਜਾਣ 'ਚ ਵਿਘਨ ਪਿਆ। ਸਗੋਂ ਬਿੱਟੂ ਜੀ ਨੂੰ ਕਾਰਪੋਰੇਸ਼ਨ ਦੇ ਅੰਦਰ ਜਾਣ ਤੋਂ ਰੋਕਿਆ ਗਿਆ, ਮੈਮੋਰੰਡਮ ਦੇਣ ਤੋਂ ਰੋਕਿਆ ਗਿਆ, ਉਹਨਾਂ ਨਾਲ ਧੱਕਾ ਮੁੱਕੀ ਕੀਤੀ ਗਈ ਤੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਵੱਲੋਂ ਖੁਦ ਕਾਰਪੋਰੇਸ਼ਨ ਦੇ ਅੰਦਰ ਲੋਕ ਲਾ ਕੇ ਉਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ।
ਤਾਲਾ ਆਲਰੇਡੀ ਅੰਦਰੋਂ ਲਾਇਆ ਸੀ।
ਸੋ ਇਹਨਾਂ ਤੱਥਾਂ ਦੇ ਆਧਾਰ ਤੇ ਇਹਨਾਂ ਤੱਥਾਂ ਦੇ ਆਧਾਰ ਤੇ ਅੱਜ ਮਾਣਯੋਗ ਅਦਾਲਤ ਨੇ ਸਾਨੂੰ ਪੰਜਾਹ ਹਜ਼ਾਰ ਦੇ ਮੁਚਲਕੇ ਦੀ ਜ਼ਮਾਨਤ ਦਿੱਤੀ ਹੈ। ਇੱਥੇ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਵਾਂ ਵੀ ਇਸ ਜਦੋਂ ਇਹ ਜਦੋਂ ਕਾਰਪੋਰੇਸ਼ਨ ਦੇ ਵਿੱਚ ਮੈਮੋਰੰਡਮ ਦੇਣ ਵਾਸਤੇ ਬਿੱਟੂ ਜੀ ਆਪਣੇ ਸਾਥੀਆਂ ਨਾਲ ਗਏ ਤਾਂ ਉਸ ਸਮੇਂ ਤੁਹਾਡੇ ਮੀਡੀਆ ਕਰਮਚਾਰੀਆਂ ਨੇ ਵੀਡੀਓਗ੍ਰਾਫੀ ਕੀਤੀ। ਉਸ ਵੀਡੀਓਗ੍ਰਾਫੀ ਨੂੰ ਪਰਪਜ਼ਲੀ ਪ੍ਰੋਸੀਕਿਊਸ਼ਨ ਨੇ ਤੇ ਪੁਲਿਸ ਅਧਿਕਾਰੀਆਂ ਨੇ ਚਲਾਨ ਦੇ ਜਿਹੜੀ ਜਿਹੜੇ ਐਵੀਡੈਂਸ ਪੇਸ਼ ਕੀਤਾ ਉਹਦੇ ਵਿੱਚ ਨਹੀਂ ਲਾਇਆ, ਉੱਥੋਂ ਸਾਫ਼ ਜ਼ਾਹਰ ਹੁੰਦਾ ਸੀਗਾ ਕਿ ਇਹਨਾਂ ਦੀ ਮਨਸ਼ਾ ਸਿਰਫ ਤੇ ਸਿਰਫ ਗ੍ਰਿਫਤਾਰੀ ਪਾ ਕੇ ਇਹਨਾਂ ਚਾਰਾਂ ਅਧਿਕਾਰੀ ਚਾਰਾਂ ਚਾਰੇ ਉਦ ਕਾਂਗਰਸ ਦੇ ਵੱਡੇ ਅਹੁਦੇਦਾਰਾਂ ਨੂੰ ਜੇਲ੍ਹ ਵਿੱਚ ਭੇਜਣਾ ਹੈ। ਤੋ ਇਹ ਅਦਾਲਤ ਨੇ ਸਾਡੇ ਇਹਨਾਂ ਸਾਰੇ ਤੱਥਾਂ ਨੂੰ ਜੈਨੂਅਨ ਜਾਣਦੇ ਹੋਏ ਸਾਨੂੰ ਅੱਜ ਬੇਲ ਗ੍ਰਾਂਟ ਕਰ ਦਿੱਤੀ।
ਸਰ, ਜਿਹੜਾ ਪੰਜਾਹ ਹਜ਼ਾਰ ਦਾ ਮੁਚਲਕਾ ਕਿਹਾ ਗਿਆ, ਉਹ ਪਰ ਪਰਸਨ ਜਾਂ ਫਿਰ ਚਾਰਾਂ ਦਾ ਵਾ ਜੀ?
ਇਹ ਪੰਜਾਹ ਹਜ਼ਾਰ ਦਾ ਮੁਚਲਕਾ ਪਰ ਐਪਲੀਕੈਂਟ ਹੈ। ਪੰਜਾਹ ਹਜ਼ਾਰ ਦੀ ਸ਼ੋਰਟੀ ਭਰਨ ਤੋਂ ਬਾਅਦ ਅੱਜ ਇਹ ਰਿਲੀਜ਼ ਕਰ ਦਿੱਤੇ ਜਾਣਗੇ। ਹਰ ਬੰਦੇ, ਹਰ ਐਪਲੀਕੈਂਟ ਨੂੰ ਪੰਜਾਹ ਹਜ਼ਾਰ ਦਾ ਮੁਚਲਕਾ ਭਰਨਾ ਪੈਣਾ।
ਹੁਣ ਕੀ ਲੱਗਦਾ ਜੀ, ਕਿੰਨੀ ਕੁ ਦੇਰ ਤੱਕ ਰਵਨੀਤ ਸਿੰਘ ਬਿੱਟੂ ਅਤੇ ਉਹਨਾਂ ਦੇ ਸਾਥੀ ਜਿਹੜੇ ਨੇ ਨਾਭਾ ਜੇਲ੍ਹ ਤੋਂ ਬਾਹਰ ਆ ਸਕਣਗੇ?
ਅੱਜ ਚਾਰ ਚਾਰ ਤੋਂ ਛੇ ਵਜੇ ਦੇ ਵਿੱਚ ਨਾਭਾ ਜੇਲ੍ਹ ਤੋਂ ਇਹ ਚਾਰੇ ਚਾਰੇ ਡਿਗਨਿਟਰੀਜ਼ ਬਾਹਰ ਆ ਜਾਣਗੇ।
Thank you. ਸੋ ਬਿਲਕੁਲ ਇਹ ਸਨ advocate ਜੇ ਐਸ ਸਿੱਬਲ, ਜਿਨ੍ਹਾਂ ਦੇ ਵੱਲੋਂ ਇਹ ਕਹਿਣਾ ਗਿਆ ਰਵਨੀਤ ਸਿੰਘ ਬਿੱਟੂ ਨੂੰ ਜਿਹੜੀ ਕਿ ਵੱਡੀ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਲੁਧਿਆਣਾ ਕੋਰਟ ਤੋਂ ਉਹਨਾਂ ਨੂੰ ਜ਼ਮਾਨਤ ਹੈ ਜਿਹੜੀ ਕਿ ਮਿਲ ਚੁੱਕੀ ਹੋਈ ਹੈ। ਰਵਨੀਤ ਸਿੰਘ ਬਿੱਟੂ ਸਮੇਤ ਚਾਰੋਂ ਜਿਹੜੇ ਕਿ ਉਹਨਾਂ ਦੇ ਸਾਥੀ, ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਹੋਈ ਹੈ। ਤਾਂ ਥੋੜੀ ਦੇਰ ਦੇ ਵਿੱਚ ਹੁਣ ਰਵਨੀਤ ਸਿੰਘ ਬਿੱਟੂ ਨੇ ਜਿਹੜੇ ਕਿ ਨਾਭਾ ਜੇਲ੍ਹ ਤੋਂ ਬਾਹਰ ਆ ਜਾਣਗੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.
All World Open Challenge seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।